ਸਰਕਾਰ ਜਦੋਂ ਕੇਂਦਰ ਦੇ ਵਿੱਚ ਸਾਡੀ ਬਣੀ 2014 ਤੋਂ ਅਸੀਂ ਹਮੇਸ਼ਾ ਜਿਹੜਾ ਵੈ ਨਰਿੰਦਰ ਮੋਦੀ ਜੀ ਨੇ ਜਿੰਨੇ ਵੀ ਉਪਰੋਂ ਸਕੀਮਾਂ ਦਿੱਤੀਆਂ ਜੋ ਵੀ ਸਕੀਮਾਂ ਆਈਆਂ ਉਹ 100% ਉੱਤੋਂ ਚੱਲੀਆਂ ਤੇ 100% ਇੱਥੇ ਆ ਕੇ ਟੁਕੀਆਂ ਕਿ 20000 ਕਰੋੜ ਇਹਨਾਂ ਨੇ ਜਿਸ ਲੁੱਟ ਖੋਤ ਨੂੰ ਮੱਦੇਨਜ਼ਰ ਰੱਖ ਕੇ ਆਪ ਸਰਕਾਰ ਨੇ ਚੂੜ ਤੇ ਚੂੜ ਚੂੜ ਤੇ ਚੂੜ ਬੋਲ ਕੇ 92 ਮੰਡਟ ਲੈ ਕੇ پارٹی ਨੇਾਰੇ ਜਿਹੜੀ ਸਮਾਜ ਨੇ ਇੱਕ ਮੰਡਟ ਦਿੱਤਾ ਔਰ 92 ਸੀਟਾਂ ਦਿੱਤੀਆਂ ਮਗਰ ਉਹਨਾਂ ਨੇ ਝੂਠ ਦੇ ਪਲੰਦੇ ਤੇ ਅੱਜ ਵੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਕਹਿਣਾ ਕੀ ਹੈ ਉਹਨਾਂ ਨੂੰ ਤਾਂ ਇੱਕ ਪਤਾ ਹੈ ਕਿ ਅਸੀਂ 20000 ਕੋਟ ਮੰਗ ਲਈਏ ਤੇ 20000 ਕੋਟ ਆਊਗਾ ਉਹ ਸਾਡੀਆਂ ਜੇਬਾਂ ਚ ਜੇੜੀ ਕੀ ਬੜੀ ਅਫਸੋਸ ਜਨਕ ਗੱਲ ਹੁੰਦੀ ਹੈ ਕਿ ਇਸ ਮੁੱਦੇ ਤੇ ਤਾਂ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ ਔਰ ਜਦਕਿ ਸਾਡੇ 20 ਮੰਤਰੀ ਹਜੇ ਤੱਕ ਦੌਰਾ ਕਰ ਚੁੱਕੇ ਨੇ ਪਿੰਡਾਂ ਦਾ ਔਰ ਹਰ ਇੱਕ ਰਿਪੋਰਟ ਜਿਹੜੀ ਆ ਉਹ ਪਿੰਡਾਂ ਚੋਂ ਲਈ ਜਾਂਦੇ ਔਰ ਉਹ ਫੇਰ ਕਹੀ ਜਾਂਦੇ ਨੇ ਵੀ ਸਾਨੂੰ ਤਾਂ ਕੇਂਦਰ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ ਤੁਸੀਂ ਆਪਣਾ ਅੰਕੜਾ ਦਿਓ ਆਂਗੜਾ ਉਹਨਾਂ ਕੋਲ ਹੈ ਨਹੀਂ 20000 ਕਰੋੜ ਦੇ ਦਿਓ ਸਾਨੂੰ ਇੰਨਾ ਕਰੋੜ ਦੇ ਦਿਓ ਜਦੋਂ ਇਹਨਾਂ ਨੇ ਮੁੱਖੇ ਤੇ 13299 ਕਰੋੜ ਬੋਲਦੇ ਪਏ ਨੇ ਤਾਂ ਇਹ ਇਹਨਾਂ ਕੋਲ ਅੰਕੜਾ ਕਿਉਂ ਨਹੀਂ ਹੈ 28 ਤੋਂ 30 ਮੰਤਰੀ ਜਿਹੜੇ ਆ ਦੌਰੇ ਦੇ ਵਿੱਚ ਕੰਟੀਨਿਊ ਲੱਗੇ ਹੋਏ ਜਿਹੜੇ ਕੀ ਕੇਂਦਰੀ ਮੰਤਰਾਲੇ ਤੋਂ ਇੱਥੇ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਅਤੇ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਔਰ ਹਰੇਕ ਰਿਪੋਰਟ ਇੱਕ ਇੱਕ ਰਿਪੋਰਟ ਜਿਹੜੀ ਹੈ ਉਹ ਪਰਸਨਲੀ ਲੈ ਰਹੇ ਨੇ ਤਾਂ ਕਿ ਕਿਸੇ ਵੀ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਵੀ ਇਸ ਪੀੜਿਤ ਨੇ ਲੋਕ ਉਹਨਾਂ ਨੂੰ ਰਾਹਤ ਜਿਹੜੀ ਹੈ ਡਾਰਕ ਪਹੁੰਚ ਸਕੇ 12.59 ਕਰੋੜ ਰੁਪਏ ਲੈ ਕੇ ਝੂਠ ਪਰੋਸਰੀ ਹੈ ਉਹਦੇ ਸਬੰਧ ਵਿੱਚ ਅੱਜ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ ਔਰ ਮੈਂ ਧੰਨਵਾਦ ਕਰਦਾ ਕਿੰਨਾ ਵੀ ਪ੍ਰਿੰਟ মিডিਆ ਔਰ ਪ੍ਰੈਸਰ ਦੇ ਵੀ ਰੂੜੇ ਪਹੁੰਚੇ ਹੈ ਸਾਰਿਆਂ ਦਾ ਉਹਦੇ ਵੱਲੋਂ ਬਹੁਤ ਧੰਨਵਾਦ ਸਾਡੇ ਬਹੁਤ ਹੀ ਕੀਤਕਾਰਯੋਗ ਸਾਡੇ ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਮੀਤ ਪ੍ਰਧਾਨ ਸ਼ੁਕਰੀਏ ਜਿਹੜੇ ਜਨਦਨ ਬਿੱਟਲੀ ਹੋਰ ਇਹਨਾਂ ਦੇ ਨਾਲ ਸਾਡੇ ਤੋਂ ਹਾਜ਼ਰੀ ਦੇ ਆਏ ਜੀ ਜੀ ਦੋਸਤਾਂ ਦੇ ਨਾਲ ਦੇ ਜਿਹੜੀ ਖੜਾ ਦੇ ਪ੍ਰਤੀ ਜਿੰਨਾ ਵੀ ਐਸਟੀਆਰਐਫ ਦਾ ਪੇਠਾ ਆਇਆ ਔਰ ਉਹਦੇ ਸੰਬੰਧ ਵਿੱਚ ਜੋ ਵੀ ਅੱਗੇ ਗੱਲਬਾਤ ਹੈਗੀ ਹੈ ਪੂਰੀ ਡਿਟੇਲ ਦੀ ਜਾਣਕਾਰੀ ਤੁਹਾਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਮਿੱਤਰ ਸਾਹਿਬ ਦੇਣਗੇ ਧੰਨਵਾਦ ਔਰ ਸ਼ੁਕਰੀਆ ਕਿਉਂਕਿ ਕਾਸੇ ਕੈਸਾ মিডিਆ ਹੈ ਜਿਹੜਾ ਕਿ ਚੌਥਾ ਸਤੰਭ ਕਿਹਾ ਗਿਆ ਔਰ ਸਾਰਿਆਂ ਦਾ ਜੀ ਆਇਆਂ ਨੂੰ ਔਰ ਸਾਡੇ ਵਿੱਚ ਸਾਡੇ ਜ਼ਿਲ੍ਹਾ ਅਧਿਕਾਰੀ ਜਸਪਾਲ ਜੀ ਔਰ ਬਹੁਤ ਹੀ ਸਤਿਕਾਰਯੋਗ ਜਗਾ ਜੀ ਔਰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਸਰਕਾਰ ਜਦੋਂ ਕੇਂਦਰ ਦੇ ਵਿੱਚ ਸਾਡੀ ਬਣੀ 2014 ਤੋਂ ਅਜੀ ਹਮੇਸ਼ਾ ਜਿਹੜਾ ਵੈ ਨਰਿੰਦਰ ਮੋਦੀ ਜੀ ਨੇ ਜਿੰਨੇ ਵੀ ਉਪਰੋ esquima ਦਿੱਤੀਆਂ ਜੋ ਵੀ esquima ਆਈਆਂ ਉਹ 100% ਉੱਤੋਂ ਚੱਲੀਆਂ ਤੇ 100% ਇੱਥੇ ਆ ਕੇ ਟੁਕੀਆਂ ਮਗਰ ਅਫਸੋਸ ਦੀ ਗੱਲ ਹੈ ਕਿ ਜਦੋਂ ਇਹ ਬਾੜ ਦੀ ਜਿਹੜੀ ਮੈਂ ਜਿਸ ਅੱਜ ਕੰਡੀਸ਼ਨ ਤੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹਾਂ ਤੁਹਾਡੇ ਨਾਲ ਰੂਮ ਰੂਹ ਹੋਣ ਲਈ ਕਿ 2 ਮਹੀਨੇ ਤੋਂ ਆਪਦਾ ਔਰ ਬਹੁਤ ਜ਼ਬਰਦਸਤ ਬਾੜ ਦੇ ਵਿੱਚ ਬਾੜ ਰਹੀ ਜਿਹੜਾ ਬਾੜ ਦਾ ਸਾਰਾ سلسلہ ਚੱਲਿਆ ਤੇ ਸਰਕਾਰ ਨੇ ਜਦੋਂ 1329099 ਕਰੋੜ ਰੁਪਇਆ ਇਹ ਜਿਹੜਾ ਆਪਣਾ ਸੀਗਾ ਐਚ ਡੀ ਆਰ ਐਫ ਦਾ ਉਹ ਪੈਸਾ ਇਹਨਾਂ ਦਾ ਅੰਕੜਾ ਕਹਿੰਦਾ ਹੈ ਜਿਹੜਾ ਇਹਨਾਂ ਦੇ ਮੁੱਖ ਸਚਿਵ ਨੇ ਦੱਸਿਆ ਵੀ ਸਾਨੂੰ ਐਨੇ ਦੀ ਲੋੜ ਤਾਂ ਉਸੇ ਵੇਲੇ ਇਹਨਾਂ ਦੇ ਮੰਤਰੀਆਂ ਨੇ ਕਹਿਤਾ ਕਿ ਸਾਨੂੰ ਤਾਂ 20000 ਕਰੋੜ ਦੀ ਲੋੜ ਹੈ ਕਿ 20000 ਕਰੋੜ ਇਹਨਾਂ ਨੇ ਜਿਸ ਲੁੱਟ ਕਸੋਤ ਨੂੰ ਮੱਦੇ ਨਜ਼ਰ ਰੱਖ ਕੇ ਆਪ ਸਰਕਾਰ ਨੇ ਝੂਠ ਤੇ ਝੂਠ ਝੂਠ ਤੇ ਝੂਠ ਬੋਲ ਕੇ 92 ਮੰਡਟ ਲੈ ਕੇ ਪਾਰਟੀ ਨੇ ਖਾਰੇ ਜਿਹੜੀ ਸਮਾਜ ਨੇ ਇੱਕ ਮੰਡਟ ਦਿੱਤਾ ਔਰ 92 ਸੀਟਾਂ ਦਿੱਤੀਆਂ ਮਗਰ ਉਹਨਾਂ ਨੇ ਝੂਠ ਦੇ ਪਲੰਦੇ ਤੇ ਅੱਜ ਵੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਕਹਿਣਾ ਕੀ ਹੈ ਉਹਨਾਂ ਨੇ ਤਾਂ ਇੱਕ ਪਤਾ ਲਾਏ ਕਿ ਅਸੀਂ 20000 ਕੋਟ ਮੰਗ ਲਈਏ ਤੇ 20000 ਕੋਟ ਆਊਗਾ ਉਹ ਸਾਡੀਆਂ ਜੇਬਾਂ ਚ ਆ ਜੇ ਬੜੇ ਅਫਸੋਸ ਦੀ ਗੱਲ ਕਹਿਣੀ ਪੈਂਦੀ ਹੈ ਕਿ ਇਹਨਾਂ ਨੇ ਇੰਨਾ ਜ਼ਬਰਦਸਤ ਲੁੱਟ ਖਸੁੱਟ ਦਾ ਮਾਮਲਾ ਫੜ ਲਿਆ ਕਿ ਸਾਡੇ ਜਿਹੜੇ ਐਨੇ ਜ਼ਬਰਦਸਤ ਬਾੜ ਪੀੜਿਤ ਲੋਕ ਨੇ ਉਹਨਾਂ ਨਾਲ ਵੀ ਰਾਜਨੀਤੀ ਕਰਨ ਲੱਗ ਗਏ ਜਿਹੜੀ ਕੀ ਬੜੀ ਅਫਸੋਸਜਨਕ ਗੱਲ ਹੁੰਦੀ ਹੈ ਕਿ ਇਸ ਮੁੱਦੇ ਤੇ ਤਾਂ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ ਪਰ ਜਦ ਕਿ ਸਾਡੇ 20 ਮੰਤਰੀ ਹਜੇ ਤੱਕ ਦੌਰਾ ਕਰ ਚੁੱਕੇ ਨੇ ਪਿੰਡਾਂ ਦੇ ਵਿੱਚ ਔਰ ਹਰ ਇੱਕ ਰਿਪੋਰਟ ਜਿਹੜੀ ਆ ਉਹ ਪਿੰਡਾਂ ਚੋਂ ਲਈ ਜਾਂਦੇ ਔਰ ਉਹ ਫੇਰ ਕਹੀ ਜਾਂਦੇ ਨੇ ਵੀ ਸਾਨੂੰ ਤਾਂ ਕੇਂਦਰ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ ਤੁਸੀਂ ਆਪਣਾ ਅੰਕੜਾ ਦਿਓ ਅੰਕੜਾ ਉਹਨਾਂ ਕੋਲ ਹੈ ਨਹੀਂ 20000 ਕਰੋੜ ਦੇ ਦਿਓ ਸਾਨੂੰ ਇੰਨਾ ਕਰੋੜ ਦੇ ਦਿਓ ਜਦੋਂ ਇਹਨਾਂ ਨੇ ਮੁੱਖੇ ਤੇ 13299 ਕਰੋੜ ਬੋਲਦੇ ਪਏ ਨੇ ਤਾਂ ਇਹ ਇਹਨਾਂ ਕੋਲ ਅੰਕੜਾ ਕਿਉਂ ਨਹੀਂ ਹੈ ਸਾਡੇ ਕੇਂਦਰੀ ਮੰਤਰੀਆਂ ਦਾ 20 ਮੰਤਰੀਆਂ ਦਾ ਦੌੜਾ ਹੋ ਚੁੱਕਾ ਹੈ ਔਰ 28 ਤੋਂ 30 ਮੰਤਰੀ ਜਿਹੜੇ ਆ ਦੌਰੇ ਦੇ ਵਿੱਚ ਕੰਟੀਨਿਊ ਲੱਗੀ ਹੋਈ ਹੈ ਜਿਹੜੇ ਕਿ ਕੇਂਦਰੀ ਮੰਤਰਾਲੇ ਤੋਂ ਇੱਥੇ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਅਤੇ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਔਰ ਹਰੇਕ ਰਿਪੋਰਟ ਇੱਕ ਇੱਕ ਰਿਪੋਰਟ ਜਿਹੜੀ ਹੈ ਉਹ ਪਰਸਨਲੀ ਲੈ ਰਹੇ ਨੇ ਤਾਂ ਕਿ ਕਿਸੇ ਵੀ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਵੀ ਇਸ ਪੀੜਿਤ ਨਹੀਂ ਲੋਕ ਉਹਨਾਂ ਨੂੰ ਰਾਹਤ ਜਿਹੜੀ ਹੈ ਡਾਰਕ ਪਹੁੰਚ ਸਕੇ ਮਗਰ ਇਹ ਲੋਕ ਜਾਣਦੇ ਨੇ ਇਹ ਸਾਡੇ ਥਰੂ ਇਹ ਚੱਲੇ ਕਿ ਤਾਂ ਕਿ 100% ਜਿੱਦਾਂ ਇਹ ਕਹਿੰਦੇ ਵੀ 100 ਚੱਲਦਾ ਤੇ 25 ਪਹੁੰਚਦਾ ਇਹ ਬਾਕੀ ਬਾਰੋ-ਬਾਰ ਅਖੀ ਜਿਹੜਾ ਵਾ ਖਾਲੀ ਇਹ ਉੱਥੇ ਲੁੱਟ ਘਸੜਦਾ ਇੱਕ ਨਮੂਨਾ ਜਿਹੜਾ ਰਾ ਮੰਤਰੀਆਂ ਨੇ ਪੇਸ਼ ਕੀਤਾ ਉਹ ਮੰਤਰੀ ਜਿਹੜੇ ਆ ਉਹਨਾਂ ਨੂੰ ਇਹ ਹੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਕਿਸ ਤਰੀਕੇ ਨਾਲ ਅਸੀਂ ਫੰਡ ਮੰਗਣਾ ਹੈ ਕੇਂਦਰ ਸਰਕਾਰ ਓਪਨ ਕਹਿ ਰਹੀ ਹੈ ਵੀ ਜਦੋਂ ਜਿਹੜੀ ਚੀਜ਼ ਦੀ ਜ਼ਰੂਰਤ ਹੈ ਜਿਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਹੈਗੀ ਹੈ ਸਾਡੇ ਅੰਕੜੇ ਆ ਰਹੇ ਨੇ ਉਹਾਂ ਸੰਗੜਿਆਂ ਦੇ ਸਾਹਮਣੇ ਅਸੀਂ ਅਸੀਂ ਬਿਲਕੁਲ ਉਹ ਜਿਹੜਾ ਨਰੋਲ ਪੈਸਾ ਜਿਨ੍ਹਾਂ ਦੇ ਪੀੜਤ ਲੋਕਾਂ ਦੇ ਘਰਾਂ ਤੱਕ ਡਾਇਰੈਕਟ ਜਿਹੜਾ ਵਾ ਅਸੀਂ ਪੰਚਾਵਾਂਗੇ ਮਗਰ ਬੜੀ ਅਫਸੋਸ ਹੈ ਇਮਾਨ ਸਰਕਾਰ ਤਾਂ ਆਪਣੀ ਉਲਝਾਂ ਜੁਲਝਾਂ ਨੇ ਜੁਲਝੀ ਹੋਈ ਹੈ ਨਾ ਉਹਨਾਂ ਨੂੰ ਇਹ ਆਪਣੇ ਪੀੜਤ ਦੀਆਂ 2 ਮਹੀਨੇ ਨਿਕਲ ਗਏ ਉਹਨਾਂ ਨੇ ਕੋਈ ਯੋਜਨਾ ਮਲਾਈ ਨਾ ਉਹਨਾਂ ਨੇ ਪਹਿਲਾਂ ਕੋਈ ਯੋਜਨਾ ਮਲਾਈ ਜਦੋਂ ਦੀ ਸਰਕਾਰ ਬਣੀ ਹੈ ਸਵਾਇ ਝੂਠ ਤਲੋ ਬੈਅ ਦੇ ਵਿੱਚ ਰਿਲੇਟਡ ਗੱਲ ਕਰਦਾ ਕਿ ਪਹਿਲਾਂ ਉਹਨਾਂ ਨੇ ਮਹਿਲਾਵਾਂ ਦਾ 1000 ਰੁਪਿਆ ਕਰ ਕਰਕੇ ਵੀ 1000 ਰੁਪਿਆ ਦਵਾਂਗੇ ਹਰ ਮਹੀਨੇ ਤੁਹਾਡੇ ਖਾਤੇ ਵਿੱਚ ਪਾਵਾਂਗੇ ਸਰਕਾਰ ਬਣਾ ਲਈ ਬਿਲੀ ਮੁਫਤ ਦਵਾਂਗੇ ਸਰਕਾਰ ਬਣਾ ਲਈ ਹੁਣ ਅੱਜ ਸਾਢੇ 3 ਸਾਲ ਹੋ ਗਏ ਕਿ ਆ ਪਿਛਲੀ ਵਾਰ ਜਦੋਂ ਪੀਰ ਬਾੜ ਆਈ ਸੀਗੀ ਤੇ ਇਹਨਾਂ ਨੂੰ ਨਹੀਂ ਚਾਹੀਦਾ ਸੀਗਾ ਕਿ ਜਿਹੜੀਆਂ ਇਹਨਾਂ ਨੇ ਸਾਰੇ ਦਰਿਆ ਜਾਂ ਜਿਹੜੇ ਵੀ ਐਸੇ ਬਾੜ ਮਿਲਿਤ ਖੇਤਰ ਨੇ ਉਹਨਾਂ ਦੀ ਰਖਵਾਲੀ ਲਈ ਅਸੀਂ ਕੁਝ ਕੰਮ ਦੇਖੀ ਉਹਨਾਂ ਨੇ ਉਹ ਕਦਮ ਨਾ ਚੱਕ ਕੇ ਸਾਰੇ ਦੇ ਸਾਰੇ ਬੰਨਵੇਂ ਆ ਅਸੀਂ ਤਾਂ ਜੀ ਗੁਜਰਾਤ ਚੱਲਦੇ ਆ ਗੁਜਰਾਤ ਜਿੱਤਣ ਚੱਲਦੇ ਆ ਅਸਲ ਵਿੱਚ ਅੱਜ ਹੁਣ ਦਿੱਲੀ ਚੱਲਦੇ ਆ ਦਿੱਲੀ ਜਿੱਤਣ ਚੱਲਦੇ ਆ ਬੰਨਵੇਂ ਉਹ 99 ਹੀ ਲੈ ਜਾਂਦੇ ਆ ਜਦੋਂ ਲੁਧਿਆਣੇ ਦੇ ਇਲੈਕਸ਼ਨ ਨੂੰ ਜਨਾਬ ਦੇ ਆਏ ਤਾਂ ਸਾਰੇ ਸਾਰੇ ਮੰਤਰੀ ਟੋਟਲ ਦੇ ਢੋਡ ਜਿਹੜੇ ਲਿਆ ਕੇ ਲੁਧਿਆਣੇ ਬਿਠਾ ਦਿੱਤੇ ਇੱਕ ਇੱਕ ਵੂਟ ਉੱਤੇ ਬਿਠਾ ਦਿੱਤੇ ਵੀ ਤੁਸੀਂ ਬਾੜ ਪੀੜਿਤ ਦੇ ਵਿੱਚ ਜਿਹੜੀ ਯੋਜਨਾਵਾਂ ਮਾਣੇ ਜਿਹੜੀ ਲੋਕਾਂ ਲਈ ਤੁਹਾਨੂੰ ਲੋਕਾਂ ਨੇ ਇੰਨਾ ਮੈਂਡੇਟ ਦਿੱਤਾ ਵੈਲਪੁਰੋਸਾ ਜਿਡਾਇਆ ਵੈ ਤੁਸੀਂ ਘੱਟੋ ਘਾਟ ਝੂਠ ਬੋਲਣ ਤੇ ਦਾ ਨਾ ਕੰਮ ਕਰੋ ਉਨਾ ਦਾ ਕੰਮ ਸਿਰਫ ਝੂਠ ਤੇ ਝੂਠ ਚਾਹੇ ਉਹ ਮਾਨਸਾਵੋ ਹੋਣ ਚਾਹੇ ਉਹ ਕੇਜਰੀਵਾਲ ਜੀ ਹੋਣ ਕਿਉਂਕਿ ਸਰਕਾਰ ਤਾਂ ਕੇਜਰੀਵਾਲ ਚਲਾ ਰਹੀ ਹੈ ਨਾ ਦਾ ਮਾਨਸਾ ਚਲਾ ਰਹੀ ਹੈ ਨਾ ਉਹਨਾਂ ਨੂੰ ਪਤਾ ਹੈ ਉਹਨਾਂ ਨੂੰ ਰਾਤ ਨੂੰ ਨਹੀਂ ਪਤਾ ਹੁੰਦਾ ਮੈਂ ਕਿੱਥੇ ਬੈਠਾ ਹਾਂ ਤੇ ਕੇਜਰੀਵਾਲ ਜੀ ਦੀ ਸਰਕਾਰ ਜਿਹੜੀ ਹੈ ਉਹ ਇੱਥੇ ਵੀ ਜਿੱਦਾਂ ਲੋਕਾਂ ਨੇ ਦਿੱਲੀ ਤੋਂ ਵਜਾਇਆ ਹੈ ਅੱਜ ਲੋਕਾਂ ਦਾ ਇੱਕ ਮੰਨ ਬਣ ਚੁੱਕਾ ਕਿਉਂਕਿ ਪਿੱਛੇ ਵੀ ਅਸੀਂ ਜਦੋਂ ਫ੍ਰੀ ਕੈਂਪ ਕਿਸਾਨਾਂ ਦੇ ਲਗਾਉਣ ਲੱਗੇ ਫ੍ਰੀ ਮੈ ਲੱਗਣ ਲੱਗੇ ਤਾਂ ਸਾਨੂੰ ਉਹਨਾਂ ਨੇ ਉੱਪਰੋਂ ਆਰਡਰ ਆ ਗਏ ਵੀ ਕਿਸੇ ਵੀ ਤਰੀਕੇ ਨਾਲ ਕਿਸਾਨਾਂ ਨੂੰ ਜਿਹੜੀ ਡਾਇਰੈਕਟ ਯੋਜਨਾਵਾਂ ਦੇ ਰਹੇ ਨੇ ਬੀਜੇਪੀ ਦੇ ਲੋਗ ਔਰ ਫ੍ਰੀ ਯੋਜਨਾਵਾਂ ਦੇ ਰਹੇ ਨੇ ਇਹਨਾਂ ਨੂੰ ਬੰਦ ਕਰਾਓ ਇਹਨਾਂ ਨੂੰ ਅਰੈਸਟ ਕਰੋ ਉਹਨਾਂ ਨੇ ਉਸ ਦੇ ਤਹਿਤ ਸਾਰਿਆਂ ਨੂੰ ਨਜ਼ਰਬੰਦ ਕਰ ਲਿਆ ਟੋਟਲ ਮਤਲਬ ਜਿੱਥੇ ਇੱਥੇ ਕੈਂਪ ਲਗਾਣਗੇ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਕਿਉਂ ਕਿ ਕਿਉਂਕਿ ਅਸੀਂ ਜਿਹੜੇ ਕੇਂਦਰ ਸਰਕਾਰ ਦੇ ਵਿੱਚੋਂ ਯੋਜਨਾਵਾਂ ਆ ਰਹੀਆਂ ਤੁਸੀਂ ਚਲਾ ਲਓ ਅਜਾ ਓਪਨ ਗਿਆ ਵੀ ਤੁਸੀਂ ਕੇਂਦਰ ਦੀਆਂ ਜਿਹੜੀਆਂ ਯੋਜਨਾਵਾਂ ਆ ਰਹੀਆਂ ਦਾ ਔਰ ਆਮ ਜਨਤਾ ਤੱਕ ਆ ਰਹੀਆਂ ਤੁਸੀਂ ਉਹਨਾਂ ਨੂੰ ਮੱਦੇ ਨਜ਼ਰ ਰੱਖ ਕੇ ਤੁਸੀਂ ਆਪ ਚਲਾਓ ਤੁਸੀਂ ਕਿਉਂ ਨਹੀਂ ਚਲਾ ਰਹੇ ਅੱਜ ਬਾੜ ਬਿਰਿੰਦੀ ਜਿਹੜੀ ਪੂੰਜੀ ਆ ਰਹੀ ਹੈ 70 71 ਕੋਟ ਦੇ ਖਰਚੇ ਹੈ ਸਾਰਾ ਫੰਡ ਪਿਆਵ ਹੈ ਕਿਉਂ ਨਹੀਂ ਖਰਚ ਰਹੇ ਕਿਉਂ ਨਹੀਂ ਲੋਕਾਂ ਤੱਕ ਦੇ ਰਹੇ ਕਿਉਂ ਨਹੀਂ ਕੇਂਦਰ ਦੀਆਂ ਜਿਹੜੀਆਂ ਆਈਓਈ ਜਿਹੜੀ ਐਨਾ ਫੰਡ ਪਿਆਵ ਹੈ ਕਿਉਂ ਨਹੀਂ ਉਹਨਾਂ ਲੋਕਾਂ ਤੱਕ ਪਹੁੰਚਾਰੇ ਕਿਉਂਕਿ ਉਹਨਾਂ ਕੋਲ ਅੰਕੜਾ ਹੀ ਨਹੀਂ ਹੈ ਉਹਨਾਂ ਨੂੰ ਇਹ ਹੀ ਨਹੀਂ ਪਤਾ ਸੀ ਅੰਕੜਾ ਦੇਣਾ ਕਿੰਨੂ ਹੈ ਬਲਕਿ ਸਿਰਫ ਰਾਜਨੀਤੀ ਕਰ ਰਹੇ ਨੇ ਸਵਾਏ ਰਾਜਨੀਤੀ ਤੋਂ ਇਲਾਵਾ ਕੁਝ ਨਹੀਂ ਕਰ ਰਹੇ ਜੀ ਕੇਂਦਰ ਸਰਕਾਰ ਦੇ ਨਹੀਂ ਰਹੀ ਸਰਕਾਰ ਕੇਂਦਰ ਸਰਕਾਰ ਦੇ ਨਹੀਂ ਰਹੀ ਜਦਕਿ ਕੇਂਦਰ ਸਰਕਾਰ ਨੇਤਾ ਇੰਨਾ ਖੰਡ ਦੇਤਾ ਵੈ ਕਿ ਜਿਸ ਨਾਲ ਉਹ ਆਪਣੀ ਵਰਤੋਂ ਸਹੀ ਤਰੀਕੇ ਨਾਲ ਕਰਨ ਔਰ ਉਹਨਾਂ ਦੀ ਯੋਜਨਾ ਬਣਾ ਕੇ ਅੱਗੇ ਆંકੜੇ ਦੇਣ ਤੇ ਅਸੀਂ ਉਸ ਤਰੀਕੇ ਨਾਲ ਕੇਂਦਰ ਸਰਕਾਰ ਦੇ ਨੂੰ ਤਿਆਰ ਹੈ ਜਦੋਂ ਨੇ ਇਹ ਵੀ ਕੰਮ ਨਹੀਂ ਕੀਤਾ ਤੇ ਸਾਡੇ ਜਿੰਨੇ ਵੀ ਕੇਂਦਰ ਦੇ ਮੰਤਰੀ ਹੈ ਉਹ ਨਿਖਲੇ स्तर ਤੇ ਹਰ ਪਿੰਡਾਂ ਦੇ ਵਿੱਚ ਆਪਣੇ ਜਾਣ ਲੱਗੇ ਉਹਨਾਂ ਦੇ ਅੰਕੜੇ ਤਿਆਰ ਕਰਨਾ ਉਹਨਾਂ ਦੇ ਤਹਿਤ ਜਿਹੜੀ ਆ ਅਸੀਂ ਬੜੇ ਮਤਭਾਗੀ ਗੱਲ ਹੈ ਕਿ ਜਿਸ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਬਣਾਇਆ ਸੀ ਅੱਜ ਉਸੇ ਪੰਜਾਬ ਦੀ ਜਨਤਾ ਨਾਲ ਨੂੰ ਉਹ ਬੇਵਕੂ ਬਣਾ ਰਹੇ ਨੇ ਔਰ ਇਸ ਤਰੀਕੇ ਬੇਵਕੂ ਬਣਾ ਰਹੇ ਨੇ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਅਗਲੀ ਵਾਰ ਸ਼ਾਇਦ ਇਲੈਕਸ਼ਨ ਹੀ ਨਹੀਂ ਕਿਸੇ ਨੇ ਲੜਨਾ। ਇਸ ਤਰ੍ਹਾਂ ਸਰਕਾਰ ਪੰਜਾਬ ਨੇ ਅੱਜ ਹੀ ਉਹਨਾਂ ਨੇ ਪੰਜਾਬ ਦੀ ਜਨਤਾ ਨੇ ਮਨ ਬਣਾਇਆ ਹੋਇਆ ਵੈ ਕਿ ਆ ਕਿ ਜਿਹੜੀ ਆ ਇਸ ਸਰਕਾਰ ਜਿਹੜੀ ਬਣਾਈ ਸੀ ਜਿਹੜੀ ਮੈਂਡੇਟ ਦਿੱਤਾ ਸੀ ਉਹ ਟੁੱਗ ਚੁੱਕੇ ਨੇ ਪਰ ਫਿਰ ਵੀ ਮੈਂ ਤੁਹਾਡੇ ਮਾਧਿਅਮ ਨਾਲ ਔਰ ਜਨਤਾ ਨਾਲ ਜਨਤਾ ਨੂੰ ਅਪੀਲ ਕਰਾਂਗਾ ਕਿਉਂਕਿ ਜਨਤਾ ਇੱਕ ਜਾਗਰੂਕ ਹੋਵੇ ਕਿ ਜਿਹੜੇ ਇਹ ਜਿਹੜਾ ਆਪਦਾਨ ਆਈ ਹੈ ਜਿਹੜੀ ਪੀੜਿਤ ਹੋਏ ਆ ਜਿਹੜਾ ਸਾਡਾ ਮਤਲਬ ਭਰਾ ਕੋਈ ਵੀ ਪੀੜਿਤ ਹੈ ਬਹੁਤ ਜ਼ਬਰਦਸਤ ਪੀੜਿਤ ਹੈ ਉਹਨਾਂ ਤੱਕ ਜਿਹੜਾ ਵਾ ਕੇਂਦਰ ਦੇ ਪਾਸੇ ਪਹੁੰਚਣ ਅੱਜ ਇਹ ਨਾਲ ਹੀ ਕਲੈਕਟ ਫਿਰ ਮੈਨੂੰ ਅੱਧਰਾ ਆ ਪੈ ਗਿਆ ਕਿ 500 ਕਰੋੜ ਰੋਈਆ 550 ਦੇ ਲਫਜ਼ ਅਧੀਮ ਕੀਮ ਦਾ ਮਤਲਬ ਕਹਿੰਦਾ ਵੱਡਿਆ ਜਾ ਰਿਹਾ ਅਸੀਂ ਤੁਹਾਨੂੰ ਕਹਿ ਰਹੇ ਹਾਂ ਜੀ 13299 ਕਰੋੜ ਰੁਪਈਆ ਜਿਹੜਾ ਫੰਡ ਪਿਆ ਅਸੀਂ 500 ਕਰੋੜ ਕਹਿੰਨੇ ਆ 200 ਕਰੋੜ ਕਹਿੰਨੇ ਆ 70 ਕਰੋੜ ਅੱਜ ਤੱਕ ਲਗਾਇਆ ਹੋਇਆ ਉਹ ਪੈਸਾ ਕਿੱਥੇ ਹੈ ਉਹਨਾਂ ਕੋਲ ਯੋਜਨਾ ਕਿਉਂ ਨਹੀਂ ਹੈ ਉਹਨਾਂ ਕੋਲ ਕਿਉਂ ਨਹੀਂ ਹੈ ਹੇ ਤੱਕ ਹਜ ਤੱਕ ਆਂਕੜਾ ਆਇਆ ਦੋ ਮਹੀਨੇ ਬੀਤ ਗਏ ਅੰਕੜੇ ਹਜ ਤੱਕ ਨਹੀਂ ਆ ਰਹੇ ਆ ਉਹਨਾਂ ਕੋਲ ਕਿਉਂ ਨਹੀਂ ਅੰਕੜਾ ਆ ਰਿਹਾ ਜੀ ਕਿਉਂਕਿ ਉਹਨਾਂ ਨੇ ਮਨ ਬਣਾਇਆ ਹੋਇਆ ਸੀ ਜਿਹੜਾ ਕੇਂਦਰ ਤੋਂ ਪੈਸਾ ਆਏਗਾ ਅਸੀਂ ਜਿਹੜਾ ਬੰਦਰ-ਬਾੰਡ ਕਰ ਲਾਂਗੇ ਉਹ ਬੰਦਰ-ਬਾੰਡ ਉਹਨਾਂ ਦੀ ਹੋ ਨਹੀਂ ਰਹੀ ਕਿਉਂਕਿ ਸਾਡੇ ਮੰਤਰੀ ਜਿਹੜੇ ਆ ਉੱਥੇ ਆ ਗਏ ਉਹ ਕਹਿੰਦੇ ਸਾਨੂੰ 12000 ਰੁਪਏ ਕਹਿ ਰਹੇ ਹਾਂ ਢਾੜ ਕੋਲ ਪਿਆ ਹੈਗਾ ਆਨ ਕਿੱਦਾਂ ਹੀ ਨਹੀਂ ਕਹਿੰਦੇ ਮੈਂ ਫਿਰ ਉਹੀ ਗੱਲ ਕਹਿ ਰਿਹਾ ਜੀ ਜਦੋਂ ਤੋਂ ਬਣੇ ਨੇ ਮੈਂ ਇੱਕ ਗੱਲ ਵੀ ਬਿਲਕੁਲ ਗਵਾਉਂਗਾ ਅਗਰ ਪੀ ਐਚ ਡੀ ਤੋਂ ਉੱਪਰ ਵੀ ਕੋਈ ਝੂਠ ਦੀ ਹੈ ਡੈਫੀਨੇਸ਼ਨ ਤੇ ਉਹ ਇਹਨਾਂ ਦੀ ਆਪ ਸਰਕਾਰ ਦੀ ਬਹੁਤ ਵੱਡੀ ਪੀ ਐਚ ਡੀ ਹੈ ਜੇ ਡਬਲ ਪੀ ਐਚ ਡੀ ਕਹੋਗੇ ਜੇ ਇਸ ਕੋ ਵੀ ਉੱਪਰ ਕੋਈ ਇਨਾਲਾ ਇਨਾਮ ਦੇਣਾ ਜਾਊ ਤੇ ਆਪ ਸਰਕਾਰ ਨੂੰ ਤੁਸੀਂ ਦੇ ਸਕਦੇ ਹੋ ਇਹ ਝੂਠ ਬੋਲਣ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਪੀ ਐਚ ਡੀ ਕੀਤੀ ਹੋਈ ਹੈ ਉਹ ਹਰ ਵੇਲੇ ਝੂਠ ਬੋਲਦੇ ਆ ਤੁਹਾਨੂੰ ਵੀ ਪਤਾ ਹੈ ਵੀ ਆਮ ਸਰਕਾਰ ਹੈ ਜੀ ਜਗਾ ਨਹੀਂ ਲਵਾਗੇ ਜੀ ਕੋਠੀ ਨਹੀਂ ਬਣਾਵਾਂਗੇ ਜੀ ਕਮਰਾ ਨਹੀਂ ਲਵਾਗੇ ਜੀ ਸਿਕਿਉਰਟੀ ਨਹੀਂ ਲਵਾਗੇ ਜੀ ਕਾਰ ਨਹੀਂ ਲਵਾਗੇ ਜੀ ਆਮ ਬੰਦੇ ਮੰਗੂ ਇੱਕ ਘਰ ਦੇਵਾਂਗੇ ਜੀ ਇੱਕ ਕਮਰੇ ਦੇ ਰਵਾਂਗੇ ਜੀ ਅੱਜ ਕੁਝ ਨਹੀਂ ਕਰਾਂਗੇ ਜੀ ਅਸੀਂ ਬੀਂਦੀ ਮਾਫ ਕਰ ਲਵਾਂਗੇ ਜੀ ਅੱਜ ਮੈਲਾਵਾ ਨੂੰ ਖਜਾਤ ਝੂਠ ਇੱਕ ਵਾਰ ਹੈ ਝੂਠ ਤੇ ਝੂਠ ਝੂਠ ਤੇ ਝੂਠ ਹਰ ਵੇਲੇ ਇਹੀ ਗੱਲ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੇ ਕਦੀ ਕੀਤਾ ਹੀ ਨਹੀਂ ਜੇ ਕੇਂਦਰ ਸਰਕਾਰ ਨਾ ਦੇ ਰਹੀ ਹੋਵੇ ਤਾਂ ਵੀ ਮੰਤਰੀ ਸਾਡੇ ਅੱਜ ਪੰਜਾਬ ਦਾ ਦੌੜਾ ਨਾ ਕਰ جات ਮਤਲਬ ਕਰ ਚੁੱਕੇ ਹੋਗੇ ਉਹ ਕਰ ਚੁੱਕੇ ਨਹੀਂ ਔਰ ਉਸ ਤੋਂ ਇਲਾਵਾ ਵੀ ਕੰਟੀਨਿਊ ਦੌੜਾ ਚੱਲ ਰਿਹਾ ਦੌੜਾ ਦੇ ਵਿੱਚ ਉਹ ਆਂਗੜਾ ਲੈ ਰਹੇ ਨੇ ਤਾਜੀ ਲੋਕਾਂ ਤੱਕ ਜਿਹੜੀ ਪੀੜ੍ਹੀ ਦੇ ਲੋਕਾਂ ਤੱਕ ਜਿਹੜਾ ਆਪਣਾ ਮਾਮਲਾ ਹੈ ਉਹਨਾਂ ਨੂੰ ਪਹੁੰਚ ਸਕੇ ਉਹ ਅੰਕੜਾ ਲੈਦੇ ਕਿਉਂਕਿ ਅੰਕੜਾ ਦੇ ਨਹੀਂ ਦੇ ਇਹ ਅੰਕੜਾ ਸਿੱਧੀ ਇੱਕੋ ਹੀ ਗੱਲ ਮੰਨਦੇ ਇਹਨਾਂ ਦੇ ਬੋਲਦੇ ਨੇ ਕਿ ਸਾਨੂੰ ਜੀ 20000 ਕਰੋੜ ਦੇ ਜਦੋਂ ਜੀ ਕਹਿੰਦੇ ਆ ਕੇਂਦਰ ਸਰਕਾਰ ਪੁੱਛਦੇ 20000 ਕਰੋੜ ਦੀ ਮੰਗ ਰਹੇ ਹੋ ਉਤ 20000 ਕਰੋੜ ਦਾ ਡਾਟਾ ਦਾ ਦੇਦੇ ਕਿ ਡਾਟਾ ਨਾ ਕੋ ਪ੍ਰੋਵਾਈਡ ਨਹੀਂ ਹੋ ਪਾ ਰਿਆ ਜੋ 20000 ਰੋੜ ਦੇ ਦਿਓ ਬਾਕੀ 20000 ਰੋੜ ਦੇ ਵੀ ਇਹ 20000 ਕਰੋੜ ਦਾ ਕੋਈ ਡਾਟਾ ਦਾ ਹੋਗਾ ਤਦ ਵੀ ਕਿਹੜਾ ਕਿਹੜਾ ਖਾਤਿਆਂ ਦੇ ਵਿੱਚ ਜਿਹੜੇ ਹਰ ਜੀ ਦੇ ਉਹਨਾਂ ਵਿੱਚ ਕਿ ਖਾਤਿਆਂ ਦੇ ਵਿੱਚ ਜਾਓ। ਇਹ ਕੇਂਦਰ ਕੋਲ ਜਿਹਦਾ ਚੀਜ਼ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਆਂਕੜਾ ਦਿੱਤਾ ਇਹ ਸਾਡਾ ਆਂਕੜਾ ਨਹੀਂ ਸੀਗਾ। ਜੀ ਚੱਕੀ 90-90 ਪਿਆਰੇ ਸੀਗਾ ਇਹ ਆਂਕੜਾ ਚੀਜ਼ ਦਾ ਸੀਗਾ। ਉਹਨਾਂ ਨੇ ਆਂਕੜਾ ਦਿੱਤਾ। ਉਹਨਾਂ ਨੇ ਆਪਣੇ ਹਿਸਾਬ ਨਾਲ ਆਂਕੜਾ ਦਿੱਤਾ। ਮੰਤਰੀਆਂ ਨੂੰ ਇਹ ਨਹੀਂ ਪਤਾ ਵੀ ਸਾਡੇ ਚੀਫ਼ ਸਾਹਿਬ ਜਿਹੜੇ ਇਹ ਆਂਕੜਾ ਦੇ ਰਹੇ ਨੇ ਆਪ ਤਾਂ ਕਿਸੇ ਕੱਠ ਤੇ ਦੇ ਰਹੇ ਨੇ। ਉਹ 20000 ਕਰੋੜ ਮੰਗਦੇ ਥਾ ਦਾ ਅੰਕੜਾ 20000 ਜੋੜ ਹੈ ਔਰ ਜਿਹੜਾ ਹੁਣ ਮੰਤਰੀ ਆ ਰਹੇ ਨੇ ਉਹ ਮੰਤਰੀ ਇਸੇ ਗੱਲ ਤੇ ਆ ਰਹੇ ਨੇ ਵੀ ਜਿਹੜਾ ਅੰਕੜਾ ਦਾ ਚਾਹੇ ਉਹ ਜਿੰਨੇ ਮਰਜ਼ੀ ਦਾ ਹੋਵੇ ਤਾਂ ਕਿ ਕੇਂਦਰ ਸਰਕਾਰ ਉਹਨਾਂ ਨੂੰ ਦੇ ਕੇ ਜਿਹੜੀ ਆ ਰਾਹਤ ਪਾ ਸਕੀ ਨਹੀਂ ਇਹ ਤੇ ਤਾਂ ਪਾ ਇਹ 18000 ਕਰੋੜ ਤੋਂ ਮੰਗਿਆ ਮੰਗਿਆ ਉਹ ਪਾਰਾ ਜਾ ਤੂੰ ਦੇ ਜਾਸਾ ਬਾਰ ਬਾਰ ਕੋਈ ਨਹੀਂ ਇਹ 13200 13 13000 13 13299 ਕਰੋੜ ਜਦੋਂ ਮੰਗਿਆ ਉਹਨਾਂ ਨੇ ਅੰਗਰੇਜ਼ੀ ਦੇ ਦੱਸਦੇ ਮੰਗਿਆ ਤੇ ਇਹ ਵੀ ਯਾਰ ਜੋੜ ਕੇ ਦੱਸਦੇ ਨੇ ਐਫ ਟੀ ਆਰ ਫਰਦੋਸਾ ਜਿਹੜਾ ਉਹ 12000 ਰੁਪਏ ਹੈ ਜਿਹੜਾ ਐਫ ਟੀ ਆਰ ਉਹ ਹੀ ਕਹਿ ਰਹੇ ਨੇ ਇਹ ਪੈਸਾ ਮੰਗਿਆ ਕਿਸ ਬਿਆਪ ਤੇ ਇਹਨਾਂ ਨੇ ਕਿ ਅਗਲੇ ਚੀਫ ਸੈਕਟਰੀ ਇੱਕ ਲਫ਼ਜ਼ ਕਹਿ ਰਹੇ ਅੰਗਰੇਜ਼ੀ ਨੂੰ ਮੈਂ ਤਾਂ ਇੱਥੇ ਕਹਿੰਦਾ ਆਪਣੇ ਹੀ ਕਰ ਲਓ ਕੁੱਝ ਹੀ ਕਰ ਲਓ ਤੁਸੀਂ ਇਹ ਦੇਖੋ ਕਿ ਤੁਸੀਂ ਕਿਹੜਾ ਜਿਹੜਾ ਕੰਟਰਾ ਹੈ ਜਿਹੜਾ ਸੋਰਾ ਕਰਦੇ ਨੇ ਪੰਜਾਬ ਦੇ ਵਿੱਚ ਉਹ ਬ੍ਰੌਂਡ ਜਿਹਦਾ ਰਿਪੋਰਟ ਲੈ ਰਹੇ ਹੈ ਵੀ ਉਹ ਰੋਲ ਹੈ ਤੇ